ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸੂਚਨਾ ਹਿੱਤ ਨੋਟਿਸ ਜਿਹੜੇ ਕਿ ਤੁਹਾਡੇ ਸਿਲੇਬਸ ਦੇ ਵਿੱਚ ਨੇ ਪੰਜਾਬੀ ਲਾਜ਼ਮੀ ਦੇ ਵਿੱਚ, ਉਹ ਲੈ ਕੇ ਆਇਆ। ਸਟੂਡੈਂਟਸ, ਪੰਜਾਬੀ ਲਾਜ਼ਮੀ ਦੇ ਜਿਹੜੇ ਕਿ ਇਹ ਨੋਟਿਸ ਨੇ, ਜਿਹੜੇ ਕਿ ਤੁਹਾਡੇ ਸਿਲੇਬਸ ਦੇ ਵਿੱਚ ਹੈਗੇ ਨੇ, ਸਾਹਿਤਿਕ, ਸੱਭਿਆਚਾਰਕ ਤੇ ਖੇਡ ਖੇਤਰ ਨਾਲ ਸੰਬੰਧਿਤ ਨੇ। ਤੁਸੀਂ ਇਹਨਾਂ ਨੂੰ ਆਪਣੇ ਕੋਲੋਂ ਵੀ ਲਿਖ ਸਕਦੇ ਹੋ, ਠੀਕ ਹੈ, ਆਪਣੀ ਵਰਡਿੰਗ ਦੇ ਵਿੱਚ ਵੀ ਲਿਖ ਸਕਦੇ ਹੋ ਤੇ ਇਹ ਤੁਹਾਨੂੰ ਆਊਗਾ 10 ਮਾਰਕਸ ਦਾ ਆਊਗਾ ਸਟੂਡੈਂਟਸ। ਇਹ ਤੁਸੀਂ ਲਿਖਣਾ ਕਿਵੇਂ ਹੈ, ਤੁਸੀਂ ਇਹ ਸਮਝਣਾ ਵੀ ਜਿਵੇਂ ਤੁਸੀਂ ਕਾਲਜ 'ਚ ਜਾਂ ਸਕੂਲ ਦੇ ਵਿੱਚ ਨੋਟਿਸ ਬੋਰਡ ਦੇਖਦੇ ਹੁੰਦੇ ਹੋ, ਹੈ ਨਾ? ਨੋਟਿਸ ਬੋਰਡ 'ਤੇ ਉੱਥੇ ਲਿਖਿਆ ਵਾ ਹੁੰਦਾ ਵੀ ਆਹ ਚੀਜ਼ ਆ, ਮਤਲਬ ਕਿ ਆਪਾਂ ਨੇ ਅਨਾਊਂਸਮੈਂਟ ਕਰਨੀ ਹੈ ਕਿਸੇ ਚੀਜ਼ ਦੀ, ਉਹ ਆਪਾਂ ਨੇ ਰਿਟਨ ਦੇ ਵਿੱਚ ਕਰਨੀ ਹੈ ਵੀ ਇਹ ਚੀਜ਼ ਹੈ, ਠੀਕ ਹੈ। ਇਹ ਮਾਇੰਡ 'ਚ ਰੱਖਣੇ ਵੀ ਤੁਸੀਂ ਜਿਵੇਂ ਆਪਾਂ ਅਨਾਊਂਸਮੈਂਟ ਕਰਦੇ ਹੁੰਦੇ ਕਿਸੇ ਚੀਜ਼ ਦੀ ਵੀ ਇਹ ਚੀਜ਼ ਹੋ ਰਹੀ ਹੈ, ਜਾਂ ਇਹ ਚੀਜ਼ ਜਿਵੇਂ ਆਪਾਂ ਨੇ ਕਹਿਣਾ ਵੀ ਸਕੂਲ ਦੇ ਵਿੱਚ ਭਾਸ਼ਣ ਪ੍ਰਤੀਯੋਗਤਾ ਹੋ ਰਹੀ ਹੈ, ਤਾਂ ਆਪਾਂ ਕਹਾਂਗੇ ਵੀ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਭਾਸ਼ਣ ਪ੍ਰਤੀਯੋਗਤਾ ਇਸ ਦਿਨ ਹੋ ਰਹੀ ਹੈ, ਇਸ ਟੋਪਿਕ 'ਤੇ ਹੋ ਰਹੀ ਹੈ, ਜਿਹਨੇ ਵੀ ਪਾਰਟੀਸਪੇਟ ਕਰਨਾ, ਜਿਹਨੇ ਵੀ ਸ਼ਾਮਿਲ ਹੋਣਾ ਇਸ ਦੇ ਵਿੱਚ, ਉਹ ਆਪਣੇ ਜਿਹੜੇ ਕਿ ਨਾਮ ਦਰਜ ਕਰਵਾਉਣ। ਐਵੇਂ ਮਤਲਬ ਕਿ ਕੋਈ ਵੀ ਆਪਾਂ ਨੇ ਜਿਹੜੀ ਕਿ ਸੂਚਨਾ ਦੇਣੀ ਆ, ਠੀਕ ਹੈ। ਸੋ ਇਹ ਜਿਹੜੀ ਸੂਚਨਾ ਤੁਹਾਡੀ ਸਾਹਿਤਿਕ ਪੱਖੋਂ ਆ, ਸੱਭਿਆਚਾਰਕ ਤੇ ਖੇਡ ਖੇਤਰ ਨਾਲ ਸੰਬੰਧਿਤ ਆ। ਜਿੰਨੇ ਵੀ ਤੁਹਾਡੇ ਸਿਲੇਬਸ 'ਚ ਨੇ, ਆਪਾਂ ਇਹ ਸਾਰੇ ਕਰਾਂਗੇ ਇਸ ਵੀਡੀਓ ਦੇ ਵਿੱਚ, ਤਾਂ ਕਿ ਤੁਹਾਡੇ 10 ਚੋਂ 10 ਜਿਹੜੇ ਕਿ ਮਾਰਕਸ ਆ ਜਾਣ, ਕੋਈ ਮਾਰਕਸ ਘਟੇ ਨਾ। ਹਾਂਜੀ, ਫਸਟ ਹੈ ਸਾਹਿਤਿਕ ਸਭਾ ਦੀ ਮੀਟਿੰਗ। ਸਾਹਿਤਿਕ ਸਭਾ ਦੀ ਮੀਟਿੰਗ, ਕਾਲਜ ਦੀ ਪੰਜਾਬੀ ਸਾਹਿਤ ਸਭਾ ਦੀ ਮੀਟਿੰਗ ਛੇਵੇਂ ਪੀਰੀਅਡ ਤੋਂ ਬਾਅਦ। ਤੁਸੀਂ ਇੱਥੇ ਜਿਹੜਾ ਮਰਜ਼ੀ ਪੀਰੀਅਡ ਲਿਖ ਸਕਦੇ ਹੋ, ਸੱਤਵਾਂ, ਅੱਠਵਾਂ, ਜੋ ਵੀ ਤੁਸੀਂ ਲਿਖਣਾ, ਜਾਂ ਫਿਰ ਪਹਿਲਾਂ ਲਿਖ ਸਕਦੇ ਹੋ, ਮਤਲਬ ਕਿ ਤੁਸੀਂ ਇਹਨੂੰ ਆਪਣੇ ਵਰਡਿੰਗ 'ਚ ਲਿਖ ਸਕਦੇ ਹੋ। ਤੋਂ ਮਗਰੋਂ ਕਮਰਾ ਨੰਬਰ 8 ਦੇ ਵਿੱਚ ਹੋਵੇਗੀ। ਇੱਥੇ ਤੁਸੀਂ ਰੂਮ ਨੰਬਰ ਵੀ ਚੇਂਜ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਇਹਦੇ ਵਿੱਚ ਕਾਲਜ ਵਗੈਰਾ ਦਾ ਨੇਮ ਵੀ ਚੇਂਜ ਕਰ ਸਕਦੇ ਹੋ, ਠੀਕ ਹੈ। ਜਿਸ ਵਿੱਚ DAV college Nakodar ਵਿੱਚ 18 ਦਸੰਬਰ ਨੂੰ ਹੋਣ ਵਾਲੇ ਅੰਤਰ ਕਾਲਜ ਕਵਿਤਾ ਮੁਕਾਬਲੇ ਵਿੱਚ ਭੇਜੇ ਜਾਣ ਵਾਲੇ ਵਿਦਿਆਰਥੀਆਂ ਦੀ ਚੋਣ ਕੀਤੀ ਜਾਊਗੀ, ਚੋਣ ਸੰਬੰਧੀ ਫੈਸਲਾ ਲਿਆ ਜਾਊਗਾ ਤੇ ਇਹ ਭਾਵ ਕਿ ਮੀਟਿੰਗ ਤੁਸੀਂ ਅਟੈਂਡ ਕਰ ਸਕਦੇ ਹੋ। ਤਾਂ ਇਹਦੇ ਵਿੱਚ ਸਹੀ ਇੰਚਾਰਜ ਕੌਣ ਨੇ, ਅੱਗੇ ਇੰਚਾਰਜ, ਠੀਕ ਹੈ, ਤੁਸੀਂ ਨੇਮ ਵੀ ਲਿਖ ਸਕਦੇ ਹੋ, ਪੰਜਾਬੀ ਸਾਹਿਤ ਸਭਾ, ਸਰਕਾਰੀ ਕਾਲਜ ਕਪੂਰਥਲਾ। ਅਗਲਾ ਹੈਗਾ ਪ੍ਰਤਿਭਾ ਚੋਣ ਪ੍ਰਤੀਯੋਗਤਾ। ਹਾਂਜੀ, ਪ੍ਰਤਿਭਾ ਹੋ ਗਿਆ ਟੈਲੈਂਟ। ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕਾਲਜ ਦੇ ਵਿਦਿਆਰਥੀਆਂ ਵਿੱਚੋਂ ਪ੍ਰਤਿਭਾਸ਼ਾਲੀ ਚਿੱਤਰਕਾਰਾਂ, ਭਾਵ ਕਿ ਜਿਹੜੇ ਪੇਂਟਿੰਗ ਦੇ ਵਿੱਚ ਮਾਹਿਰ ਨੇ, ਉਹਨਾਂ ਦੀ ਚੋਣ ਲਈ 16 ਸਤੰਬਰ ਨੂੰ ਕਾਲਜ ਦੇ ਹਾਲ ਦੇ ਵਿੱਚ ਪ੍ਰਤੀਯੋਗਤਾ ਹੋਊਗੀ। ਪਹਿਲਾਂ ਕੰਪੀਟੀਸ਼ਨ ਹੋਊਗਾ, ਫਿਰ ਉਹਦੇ ਵਿੱਚ ਜਿਹੜਾ ਬੈਸਟ ਹੋਊਗਾ ਉਹਨੂੰ ਕੱਢਿਆ ਜਾਊਗਾ, ਚੁਣਿਆ ਜਾਊਗਾ, ਠੀਕ ਹੈ। ਇਸ ਵਿੱਚ ਭਾਗ ਲੈਣ ਦੇ ਚਾਹਵਾਨ ਵਿਦਿਆਰਥੀ ਆਪਣੇ ਨਾਂ 12 ਸਤੰਬਰ ਤੱਕ ਪ੍ਰੋਫੈਸਰ ਗੁਰਨਾਮ ਸਿੰਘ, ਪੰਜਾਬੀ ਵਿਭਾਗ ਦੇ ਕੋਲ ਦਰਜ ਕਰਵਾ ਦੇਣ। ਤੁਸੀਂ ਇੱਥੇ ਕਿਸੇ ਮਰਜ਼ੀ ਦਾ ਜਿਹੜੇ ਕਿ ਨੇਮ ਲਿਖ ਸਕਦੇ ਹੋ। ਅੱਗੇ ਸਹੀ, ਮਤਲਬ ਕਿ ਇਹ ਚੀਜ਼ ਤੇ ਢੰਗ ਲਿਖਣ ਦਾ ਢੰਗ ਦੇਖ ਲਓ ਵੀ ਕਿਵੇਂ ਲਿਖਿਆ ਹੋਇਆ, ਠੀਕ ਹੈ। ਸਹੀ ਪਾ ਕੇ ਫਿਰ ਪ੍ਰਿੰਸੀਪਲ ਖਾਲਸਾ ਕਾਲਜ ਅੰਮ੍ਰਿਤਸਰ ਹੋ ਗਿਆ। ਅੱਗੇ ਭੰਗੜੇ ਲਈ ਪ੍ਰੈਕਟਿਸ।
ਕਾਲਜ ਦੀ ਭੰਗੜਾ ਟੀਮ ਦੇ ਸਾਰੇ ਮੈਂਬਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ 20 ਅਕਤੂਬਰ ਤੋਂ ਹਰ ਰੋਜ਼ 3:30 ਵਜੇ ਤੋਂ ਲੈ ਕੇ 4:30 ਵਜੇ ਤੱਕ ਰੀਕ੍ਰੀਏਸ਼ਨ ਸੈਂਟਰ ਵਿੱਚ ਭੰਗੜੇ ਦੀ ਪ੍ਰੈਕਟਿਸ ਹੋਇਆ ਕਰੇਗੀ। ਇਹਦੇ ਵਿੱਚ ਸਾਰੇ ਮੈਂਬਰਾਂ ਦਾ ਭਾਗ ਲੈਣਾ ਜ਼ਰੂਰੀ ਆ। ਤਾਂ ਸਹੀ ਇੰਚਾਰਜ ਸਰਕਾਰੀ ਕਾਲਜ ਹੁਸ਼ਿਆਰਪੁਰ। ਕਾਲਜ ਦਾ ਜਿਹੜੇ ਮਰਜ਼ੀ ਤੁਸੀਂ ਨਾਮ ਲਿਖ ਸਕਦੇ ਹੋ, ਠੀਕ ਹੈ। ਨੈਕਸਟ ਹੈਗਾ ਤੁਹਾਡਾ ਯੁਵਕ ਭਲਾਈ ਸਭਾ ਦੀ ਮੀਟਿੰਗ। ਹਾਂਜੀ, ਯੁਵਕ ਭਲਾਈ ਸਭਾ ਦੀ ਮੀਟਿੰਗ 18 ਅਗਸਤ ਨੂੰ 8ਵੇਂ ਪੀਰੀਅਡ ਵਿੱਚ ਕਮਰਾ ਨੰਬਰ 23 ਵਿੱਚ ਹੋਵੇਗੀ, ਜਿਸ ਵਿੱਚ ਕਾਲਜ ਦੇ ਵਿੱਚ ਸਫਾਈ ਦੇ ਪ੍ਰਬੰਧਾਂ ਬਾਰੇ ਵਿਚਾਰ ਕੀਤਾ ਜਾਊਗਾ। ਤੁਸੀਂ ਸਟੂਡੈਂਟਸ ਇਹਦੀ ਜਿਹੜੀ ਕਿ ਆਪਣੇ ਕੋਲੋਂ ਵੀ ਵਰਡਿੰਗ ਬਣਾ ਸਕਦੇ ਹੋ ਅਤੇ ਬਸ ਉਹਨੂੰ ਲਿਖਣ ਦਾ ਢੰਗ ਤੁਹਾਡਾ ਸਹੀ ਹੋਣਾ ਚਾਹੀਦਾ, ਠੀਕ ਹੈ। ਅਤੇ ਯੁਵਕ ਭਲਾਈ ਸਭਾ ਦੇ ਮੈਂਬਰ, ਯੁਵਕ ਭਲਾਈ ਸਭਾ ਦੇ ਜਿਨ੍ਹਾਂ ਮੈਂਬਰਾਂ ਦਾ ਇਹ ਪੀਰੀਅਡ ਵਿਹਲਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੀਟਿੰਗ ਦੇ ਵਿੱਚ ਜ਼ਰੂਰ ਭਾਗ ਲੈਣ। ਅੱਗੇ ਸਹੀ ਸਕੱਤਰ ਯੁਵਕ ਭਲਾਈ ਸਭਾ, ਸਰਕਾਰੀ ਕਾਲਜ ਟਾਂਡਾ। ਨੈਕਸਟ ਹੈਗਾ ਭਾਰ ਤੋਲਕ ਖਿਡਾਰੀਆਂ ਦੀ ਚੋਣ। ਭਾਰ ਤੋਲਕ ਖਿਡਾਰੀਆਂ ਦੀ ਚੋਣ ਕਰਨੀ ਆ। 18 ਸਤੰਬਰ ਨੂੰ 10 ਵਜੇ ਤੋਂ 2 ਵਜੇ ਤੱਕ ਕਾਲਜ ਦੇ ਵਿੱਚ ਨਵੇਂ ਆਏ ਵਿਦਿਆਰਥੀਆਂ ਵਿੱਚੋਂ ਭਾਰ ਤੋਲਕ ਖੇਡ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਦੀ ਇੱਕ ਪ੍ਰਤੀਯੋਗਤਾ ਰਾਹੀਂ ਚੋਣ ਕੀਤੀ ਜਾਊਗੀ। ਪਹਿਲਾਂ ਕੰਪੀਟੀਸ਼ਨ ਕਰਵਾਇਆ ਜਾਊਗਾ, ਉਹਦੇ ਵਿੱਚੋਂ ਜਿਹੜੇ ਬੈਸਟ ਹੋਣਗੇ ਫਿਰ ਉਹਨਾਂ ਨੂੰ ਚੁਣਿਆ ਜਾਊਗਾ, ਠੀਕ ਹੈ। ਇਸ ਵਿੱਚ ਭਾਗ ਲੈਣ ਦੇ ਚਾਹਵਾਨ ਵਿਦਿਆਰਥੀ 16 ਸਤੰਬਰ ਤੱਕ ਆਪਣੇ ਨਾਂ ਨਿਮਨ ਹਸਤਾਖਰੀ ਕੋਲ ਦਰਜ ਕਰਵਾ ਦੇਣ। ਅੱਗੇ ਹੈ Baljit Singh, DPI, Guru Nanak Khalsa college Sultanpur. Next ਹੈਗਾ ਕਵੀ ਦਰਬਾਰ। ਪੰਜਾਬੀ ਸਾਹਿਤ ਸਭਾ ਵੱਲੋਂ 3 ਨਵੰਬਰ ਨੂੰ ਸਵੇਰੇ 10 ਵਜੇ ਤੋਂ 12 ਵਜੇ ਤੱਕ ਕਾਲਜ ਦੇ ਹਾਲ ਦੇ ਵਿੱਚ ਇੱਕ ਹਾਸਰਸੀ ਕਵੀ ਦਰਬਾਰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬੀ ਦੇ 10 ਪ੍ਰਸਿੱਧ ਹਾਸਰਸੀ ਕਵੀ ਹਿੱਸਾ ਲੈਣਗੇ। ਇਸ ਦਾ ਆਨੰਦ ਲੈਣ ਲਈ ਕਾਲਜ ਵਿੱਚ 10 ਤੋਂ 12 ਵਜੇ ਤੱਕ ਪੜ੍ਹਾਈ ਬੰਦ ਰਹੇਗੀ। ਅੱਗੇ ਹੈ ਸਹੀ ਪ੍ਰਿੰਸੀਪਲ, ਠੀਕ ਹੈ, ਪ੍ਰਿੰਸੀਪਲ ਸਾਹਿਬ ਅੱਗੇ ਕਾਲਜ ਦਾ ਤੁਸੀਂ ਨੇਮ ਲਿਖ ਸਕਦੇ ਹੋ। ਨੈਕਸਟ ਹੈਗਾ ਪੰਜਾਬੀ ਸਾਹਿਤ ਸਭਾ ਦੇ ਅਹੁਦੇਦਾਰਾਂ ਦੀ ਚੋਣ। ਪੰਜਾਬੀ ਸਾਹਿਤ ਸਭਾ ਦੇ ਅਹੁਦੇਦਾਰਾਂ ਦੀ ਚੋਣ ਕਰਨੀ ਹੈ, 2022 ਦੇ ਵਿੱਚ ਆ ਚੁੱਕੇ ਆ, ਠੀਕ ਹੈ। ਬਾਕੀ ਤੁਹਾਨੂੰ ਸਾਰੇ ਪਤਾ ਲੱਗੇ ਹੋਣਗੇ ਵੀ ਕਿਹੜੇ ਕਿਹੜੇ ਈਅਰ 'ਚ ਆਇਆ ਹੋਇਆ। ਪੰਜਾਬੀ ਸਾਹਿਤ ਸਭਾ ਦੇ ਮੈਂਬਰ ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ। ਪੰਜਾਬੀ ਸਾਹਿਤ ਸਭਾ ਦੇ ਮੈਂਬਰ ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ 28 ਸਤੰਬਰ 2016 ਨੂੰ ਤੁਸੀਂ ਇਹਦੀ ਥਾਂ 'ਤੇ ਜਿਹੜੇ ਕਿ ਹੁਣ 2024 ਵਾਲੀ ਜਿਹੜੀ ਡੇਟ ਆ ਉਹ ਕੋਈ ਮਰਜ਼ੀ ਲਿਖ ਸਕਦੇ ਹੋ, ਠੀਕ ਹੈ। ਦੁਪਹਿਰੇ 1 ਵਜੇ ਸਭਾ ਦੇ ਅਹੁਦੇਦਾਰ ਪ੍ਰਧਾਨ, ਜਿਹਦੇ ਵਿੱਚ ਉਪ ਮੰਡਲ ਸਕੱਤਰ, ਜੁਆਇੰਟ ਸਕੱਤਰ, ਖਜ਼ਾਨਚੀ ਅਤੇ 10 ਐਗਜ਼ੈਕਟਿਵ ਮੈਂਬਰਾਂ ਦੀ ਚੋਣ ਹੋਊਗੀ, ਠੀਕ ਹੈ। ਇਸ ਸੰਬੰਧੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ 26 ਸਤੰਬਰ 3 ਵਜੇ ਤੱਕ ਪਹੁੰਚ ਜਾਣੇ ਚਾਹੀਦੇ ਨੇ। ਤੁਸੀਂ ਆਪਣੇ ਕੋਲੋਂ ਕੋਈ ਮਰਜ਼ੀ 16, 17 ਜਿਹੜੇ ਮਰਜ਼ੀ ਡੇਟਸ ਲਿਖ ਸਕਦੇ ਹੋ, ਠੀਕ ਹੈ। ਅਤੇ ਚੋਣ ਲਈ ਜੇਕਰ ਵੋਟਿੰਗਾਂ ਦੀ ਜ਼ਰੂਰਤ ਪਈ ਤਾਂ ਉਹ ਵੀ ਹੱਥ ਖੜ੍ਹੇ ਕਰਵਾ ਕੇ ਜਿਹੜੇ ਕਿ ਉਹਨਾਂ ਦਾ ਭਰਵਾਂ ਹੁੰਗਾਰਾ ਲਿਆ ਜਾਊਗਾ, ਭਾਵ ਕਿ ਉਹਨਾਂ ਦੀ ਚੋਣ ਕੀਤੀ ਜਾਊਗੀ ਹੱਥ ਖੜ੍ਹੇ ਕਰਵਾ ਕੇ।
ਚੋਣ ਕਰਵਾ ਲਈ ਜਾਊਗੀ। ਸਾਰੇ ਮੈਂਬਰਾਂ ਨੂੰ ਇਸ ਸੰਬੰਧੀ ਹੋਣ ਵਾਲੀ ਮੀਟਿੰਗ ਵਿੱਚ ਸਮੇਂ ਸਿਰ ਪਹੁੰਚਣ ਲਈ ਬੇਨਤੀ ਕੀਤੀ ਜਾਂਦੀ ਹੈ। ਅੱਗੇ ਸਹੀ ਇੰਚਾਰਜ ਪੰਜਾਬੀ ਸਾਹਿਤ ਸਭਾ, ਰਾਮਗੜ੍ਹੀਆ ਕਾਲਜ ਫਗਵਾੜਾ। ਨੈਕਸਟ ਹੈਗਾ ਖੂਨਦਾਨ ਕੈਂਪ। ਹਾਂਜੀ, ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਕਾਲਜ ਦੇ ਵਿੱਚ 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਦੇ ਮੌਕੇ ਉੱਤੇ ਜ਼ਿਲ੍ਹਾ ਰੈੱਡ ਕਰਾਸ ਦੀ ਦੇਖ ਰੇਖ ਹੇਠ ਸਵੇਰੇ 12 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਇੱਕ ਖੂਨਦਾਨ ਕੈਂਪ ਲਾਇਆ ਜਾ ਰਿਹਾ। ਜਿਹੜੇ ਵਿਦਿਆਰਥੀ ਖੂਨਦਾਨ ਕਰਵਾਉਣਾ ਚਾਹੁੰਦੇ ਨੇ, ਉਹ 22 ਮਾਰਚ ਤੱਕ ਆਪਣੇ ਨਾਂ NSC ਦਫ਼ਤਰ ਵਿੱਚ ਲਿਖਾ ਦੇਣ। ਤੁਸੀਂ ਇਹ ਲਾਈਨ ਹਰ ਇੱਕ 'ਚ ਐਡ ਕਰ ਸਕਦੇ ਹੋ ਕਿ ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ। ਅੱਗੇ ਸਹੀ ਪ੍ਰਿੰਸੀਪਲ, ਖਾਲਸਾ ਕਾਲਜ ਪਟਿਆਲਾ। ਨੈਕਸਟ ਹੈਗਾ, ਹਾਂਜੀ, ਖੇਡ ਮੇਲਾ। ਖੇਡ ਮੇਲਾ, ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਕਾਲਜ ਦੇ ਵਿੱਚ 20 ਤੋਂ 23 ਫਰਵਰੀ, 20 ਤੋਂ 23 ਫਰਵਰੀ ਤੱਕ 4 ਦਿਨ ਖੇਡ ਮੇਲਾ ਲਾਇਆ ਜਾਵੇਗਾ, ਜਿਸ ਵਿੱਚ ਪੰਜਾਬ ਦੇ ਭਿੰਨ ਭਿੰਨ ਕਾਲਜਾਂ ਦੇ ਖਿਡਾਰੀ ਕਬੱਡੀ, ਰੱਸਾਕੱਸੀ, ਹਾਕੀ, ਫੁੱਟਬਾਲ, ਬਾਸਕਟਬਾਲ, ਵਾਲੀਬਾਲ ਅਤੇ ਬਾਕਸਿੰਗ ਖੇਡਾਂ ਵਿੱਚ ਭਾਗ ਲੈਣਗੇ। ਇਹਨਾਂ ਦਿਨਾਂ ਵਿੱਚ ਕਾਲਜ ਦੇ ਵਿੱਚ ਪੜ੍ਹਾਈ ਬੰਦ ਰਹੇਗੀ, ਪਰੰਤੂ ਸਾਰੇ ਵਿਦਿਆਰਥੀਆਂ ਦਾ ਮੇਲੇ ਵਿੱਚ ਦਰਸ਼ਕਾਂ ਦੇ ਰੂਪ ਦੇ ਵਿੱਚ, ਆਡੀਅੰਸ ਦੇ ਰੂਪ ਦੇ ਵਿੱਚ ਹਾਜ਼ਰ ਰਹਿਣਾ ਅਤੇ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨਾ ਜ਼ਰੂਰੀ ਹੈ। ਅੱਗੇ ਹੈ ਸਹੀ ਇੰਚਾਰਜ ਖੇਡ ਮੇਲਾ, DAV college Jalandhar. ਸੋ ਇਹ ਸੀ ਤੁਹਾਡੇ ਜਿਹੜੇ ਕਿ ਇਹ ਸੂਚਨਾਵਾਂ। Thanks.